ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਪੜਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਾਬਾ ਜੀ ਹੁਣਾਂ ਕੋਲ ਆਏ ਹਾਂ। ਬਾਬਾ ਜੀ ਹੁਣਾਂ ਬਾਰੇ ਬਹੁਤ ਸੁਣਿਆ ਸੀ। ਬਾਬਾ ਜੀ ਹੁਣਾਂ ਕੋਲੇ ਬਹੁਤ ਵਧੀਆ ਵਧੀਆ ਜਾਨਵਰ ਆ ਤੇ ਬਾਬਾ ਜੀ ਹੁਣਾਂ ਨਾਲ ਕਰਾਂਗੇ ਗੱਲਬਾਤ ਤੇ ਆਪਾਂ ਨੂੰ ਜਾਨਵਰਾਂ ਬਾਰੇ ਸਾਰੀ ਡਿਟੇਲ ਦੱਸਣਗੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਭ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਹਾਂਜੀ ਬਾਬਾ ਜੀ,
ਹਾਂਜੀ।
ਮੱਝ ਬਾਰੇ ਦੱਸੋ ਜੀ, ਨੀਲੀ ਰਾਵੀ ਬਾਰੇ।
ਆ ਨੀਲੀ ਰਾਵੀ ਦੀ ਆ ਮੱਝ ਵੀਰ, ਤੇ ਆ ਬੱਚਾ ਦਿੱਤਾ ਨੇ ਸਟਾਰ ਦਾ, ਤੇ ਬਹੁਤ ਵਧੀਆ ਬੱਚਾ, ਸਾਨੂੰ ਤਾਂ ਬੜਾ ਵਧੀਆ ਚੱਲਦਾ।
ਹਾਂਜੀ ਹਾਂਜੀ। ਹਾਂਜੀ
ਜੇ ਕਿਸੇ ਭੈਣ ਭਰਾ ਨੂੰ ਕੋਈ ਕਮੈਂਟਾਂ ਬਾਰੇ ਕੋਈ ਦੱਸ ਸਕਦਾ ਵੀ ਆਹ ਗੱਲ ਆ, ਇਹ ਫਰਕ ਆ।
ਹਾਂ- ਹਾਂਜੀ ਹਾਂਜੀ। ਠੀਕ ਹੈ ਬਾਬਾ ਜੀ। ਹਾਂਜੀ, ਕਮੈਂਟਾਂ 'ਚ ਸੱਜਣ ਵੀਰ ਭਰਾ ਦੱਸਣਗੇ।
ਤੇ ਬਾ- ਬਾਕੀ ਮੱਝ ਦੀ ਆਪਾਂ ਚਵਾਈ ਕਰਾ ਕੇ ਦਿਖਾਵਾਂਗੇ ਸਤਾਰਾਂ ਲੀਟਰ ਦੀ।
ਹਾਂਜੀ, ਹੁਣ ਕਿੰਨੇ ਦੁੱਧ ਤੇ ਚੱਲਣ ਦੀ ਆਪਣੀ ਮੱਝ ਜੀ?
ਤੇ ਹੁਣ ਹਮਾਰਾ ਸੋਲਾਂ ਕੁ ਲੀਟਰ ਤੇ ਆ ਜੀ, ਇੱਕ ਮਹੀਨੇ ਮਹੀਨਾ ਹੋਇਆ।
ਠੀਕ। ਹਾਂਜੀ, ਕਿੰਨੇ ਚਿਰ ਦਾ ਹੋ ਗਿਆ ਜੀ ਬੱਚਾ?
ਤੇ ਇੱਕ ਮਹੀਨਾ ਦੋ ਦਿਨਾਂ ਦਾ।
ਇੱਕ ਮਹੀਨਾ ਦੋ ਦਿਨਾਂ ਜੀ।
ਹਾਂਜੀ, ਆਪਣੇ ਕੋਲ ਲਿਖਤਾ ਹੈ ਜੀ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ, ਠੀਕ।
ਹਾਂਜੀ, ਤੇ ਸਟਾਰ ਮਾਲੀ ਦਾ ਹੈ, ਜਿਹੜਾ ਚੈਂਪੀਅਨ ਬਣਿਆ।
ਠੀਕ ਆ ਜੀ। ਠੀਕ ਹੈ, ਜਿਹੜਾ ਮਾਲੀ ਚੈਂਪੀਅਨ।
ਹਾਂਜੀ ਹਾਂਜੀ।
ਠੀਕ ਆ ਬਾਬਾ ਜੀ। ਤੇ ਆ ਵੀਰ ਜੀ ਮੱਝ ਵੇਖ ਸਕਦੇ ਜੀ, ਨੀਲੀ ਰਾਵੀ ਦੀ ਪਿਓਰ, ਮਗਰ ਨੀਲੀ ਰਾਵੀ ਦਾ ਕੱਟਾ ਦਿੱਤਾ ਜੇ, ਸਟਾਰ ਬੁੱਲ ਦਾ ਚੈਂਪੀਅਨ ਜਿਹੜਾ ਮਾਲੀ ਆ।
ਆਹ ਮੱਝ ਆ। ਹਾਂਜੀ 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 ਹਾਂਜੀ।
ਹਾਂਜੀ ਬਾਬਾ ਜੀ, ਹੋਰ ਕੁਛ ਕਹਿਣਾ ਚਾਹੋ ਵੀਰਾਂ ਨੂੰ?
ਬਾਕੀ ਉਹ ਤਾਂ ਬਾਕੀ ਜਾਨਵਰ ਆਪਣੇ ਕੋਲ ਬਥੇਰੇ ਆ।
ਆ ਬਾਬਾ ਜੀ ਕੋਲੇ ਜਾਨਵਰ ਵੇਖ ਸਕਦੇ ਵੀਰ ਜੀ।
ਉਹ ਕਿਹੜੇ ਕੋਲ ਐਵੇਂ ਕਮਿਆਂ ਨੇ ਆ। ਬਾਕੀ ਮੇਰਾ ਨੌ ਪੋਤਾ ਤੇ ਮੇਰੀ ਆ ਹੈਗੀ ਤਾਂ ਧੀ ਲੱਗਦੀ ਹੈਗੀ ਤਾਂ ਨੌ ਆ ਤੇ ਧੀ ਆ ਮੇਰੀ।
ਹਾਂਜੀ ਹਾਂਜੀ। ਹਾਂਜੀ ਬਾਬਾ ਜੀ, ਠੀਕ ਆ ਬਾਬਾ ਜੀ।
ਹਾਂ, ਇਹ ਬਾਹਰੋਂ ਆਏ ਆ ਦੋਵੇਂ ਜੀ, ਤੇ ਇੱਥੇ ਮੈਂ ਤਾਂ ਹਾਂਜੀ ਕੈਨੇਡਾ ਤੋਂ ਆਏ।
ਠੀਕ ਆ ਜੀ। ਕਿ ਹਾਂਜੀ ਜੀ, ਕਿਹੜੇ ਦੇਸ਼ੋਂ ਆਏ ਬਾਬਾ ਜੀ? ਕਿਹੜੇ ਦੇਸ਼ੋਂ ਜੀ? ਠੀਕ ਆ ਬਾਬਾ ਜੀ, ਠੀਕ ਆ ਜੀ।
ਤੇ ਇਹਦਾ ਆਪਾਂ ਤਾਂ ਸ਼ੌਂਕ ਮੇਲੇ ਨਾਲ ਰੱਖੇ, ਆਪਾਂ ਨੂੰ ਕੋਈ ਏਡੀ ਗੱਲ ਨਹੀਂ, ਇਹਦਾ ਸ਼ੌਂਕ ਪੂਰਾ ਹੀ ਆਪਣਾ।
ਹਾਂਜੀ ਹਾਂਜੀ ਬਾਬਾ ਜੀ, ਤੁਹਾਡੇ ਬਾਰੇ ਬਹੁਤ ਸੁਣਿਆ ਸੀ, ਬਾਬਾ ਜੀ ਕੋਲੇ ਜਾਨਵਰ ਬਹੁਤ ਆ ਤੇ ਮੈਂ ਕਿਹਾ ਚੱਲ ਕੇ ਵੀਡੀਓ ਬਣਾਈ ਆ ਬਾਬਾ ਜੀ ਹੁਣਾਂ ਦੀ।
ਬਾਕੀ ਤੇ ਆ ਆਪਣੇ ਕੋਲ ਸੁੰਦਰ ਆ,
ਠੀਕ ਆ ਬਾਬਾ ਜੀ।
ਤੇ ਆ ਸੁੰਦਰ ਆ।
ਠੀਕ ਆ ਬਾਬਾ ਜੀ।
ਹਾਂਜੀ,
ਠੀਕ ਆ ਬਾਬਾ ਜੀ।
ਇਹਦੇ ਤੇ ਆ ਵੀ ਆ ਆ ਆ
ਤੇ ਆਹ ਆ ਬਾਬਾ ਜੀ ਕੀ?
ਇਹ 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 ਆਪਣੇ ਕੋਲ ਆ ਦੂਜੀ ਆਪਣੇ ਦੂਜੀਆਂ ਕਚੋਰਾਂ।
ਠੀਕ ਆ ਬਾਬਾ ਜੀ।
ਹਾਂਜੀ, ਤੇ ਆਹ ਆਪਾਂ ਤੋਤਾ ਰੱਖਿਆ ਆਵੇ ਓਏ।
ਠੀਕ ਆ ਬਾਬਾ ਜੀ। ਇਹ ਤੋ ਇਹ ਤੋਤਾ ਜੀ।
ਤੇ ਆਹ ਆਪਾਂ ਦੂਜੀ ਕਤੂਰੀ ਰੱਖੀ ਹੈ, ਦੂਜੀ ਆ।
ਠੀਕ ਆ ਬਾਬਾ ਜੀ।
ਆਹ ਲੜਾ ਕੇ ਕੁੱਕੜਾਂ ਦੇ ਬੱਚੇ ਆ ਬੋਨੇ।
ਠੀਕ ਆ ਬਾਬਾ ਜੀ।
ਹਾਂਜੀ।
ਤੇ ਹੋਰ ਬਾਬਾ ਜੀ?
ਆ ਮੋਰਾ ਛੱਤਰ ਮੁਰਗਾ ਇੱਕ ਆਪਣੇ ਕੋਲ ਆਵੇ ਰਾਜ ਲਿਆ ਕੱਢ ਲਈਏ ਇੱਧਰ ਬਾਹਰ ਚੱਲ।
ਠੀਕ ਆ ਬਾਬਾ ਜੀ। ਵੇਖ ਸਕਦੇ ਵੀਰ ਜੀ।
ਆਹ ਛੱਤਰ ਮੁਰਗਾ।
ਠੀਕ ਠੀਕ ਆ ਬਾਬਾ ਜੀ, ਠੀਕ।
ਹਾਂਜੀ, ਬਾਕੀ ਆਪਾਂ ਕਬੂਤਰ ਰੱਖੇ ਸ਼ੌਂਕ ਨਾਲ ਆਵੇ।
ਠੀਕ ਆ ਬਾਬਾ ਜੀ।
ਇੱਧਰ ਦੀ ਵਿਖਾ, ਇੱਧਰ ਦੀ ਆਵੇ। ਇਹ ਸਾਰੇ ਕਬੂਤਰ ਆ।
ਲਓ ਵੀਰ ਜੀ, ਬਾਬਾ ਜੀ ਨੂੰ ਬਹੁਤ ਸ਼ੌਂਕ ਆ।
ਆ ਵੀ ਕਬੂ- ਆ ਵੀ ਕਬੂਤਰ ਆ ਸਾਰੇ।
ਬਾਬਾ ਜੀ, ਇਹ ਅਲੱਗ ਅਲੱਗ ਕਿਹੜੀ ਗੱਲੋਂ ਰੱਖੇ ਜੀ?
ਇਹ ਡੌਣ ਲਈ ਰੱਖੇ ਕਬੂਤਰ ਆ, ਕਬੂਤਰੀਆਂ ਕੱਲੀਆਂ
ਠੀਕ ਠੀਕ ਆ ਬਾਬਾ ਜੀ।
ਆ, ਸਾਰੀਆਂ ਕਬੂਤਰੀਆਂ।
ਠੀਕ ਹੈ ਜੀ।
ਤੇ ਆ ਆ ਕਬੂਤਰ ਬੱਚਿਆਂ ਵਾਲੇ ਆ, ਇੱਥੇ ਬੱਚੇ ਕਰ- ਇਹ ਬੱਚਿਆਂ ਵਾਲੀ ਰੱਖੀ।
ਬਹੁਤ ਕਮਾਲ ਬਾਬਾ ਜੀ ਕਬੂਤਰ। ਠੀਕ ਆ ਬਾਬਾ ਜੀ।
ਹਾਂਜੀ, ਇਹ ਟੌਪ ਮਾਡਲ ਰੱਖਿਆ, ਇਹ ਨਹੀਂ ਗੱਲ।
ਵੇਖ ਸਕਦੇ ਵੀਰ ਜੀ, ਬਹੁਤ ਟੌਪ ਮਾਡਲ ਦੇ ਕਬੂਤਰ ਰੱਖੇ ਬਾਬਾ ਜੀ ਹੋਣਾ ਨੇ।
ਹਾਂਜੀ।
ਬਹੁਤ ਸ਼ੌਂਕ ਆ ਬਾਬਾ ਜੀ ਹੋਣਾ ਨੂੰ। ਲਓ ਵੀਰ ਜੀ, ਵੇਖ ਸਕਦੇ ਬਾਬਾ ਜੀ ਹੋਣਾ ਕੋਲੇ ਬਹੁਤ ਵਧੀਆ ਵਧੀਆ ਜਾਨਵਰ ਆ।
ਓਏ ਮੱਝ ਦਾ ਚੱਕਾ ਲੱਗ ਕਰਕੇ ਖਾਈ।
ਤੇ ਵੀਰ ਜੀ ਵੇਖ ਸਕਦੇ ਜੇ, ਜਿਹੜਾ ਕੋਈ ਸੱਜਣ ਵੀਰ ਵੀਡੀਓ ਵੇਖੇ ਵੀਰ ਜੀ, ਇਹਨਾਂ ਦੀ ਵੀਡੀਓ ਵੇਖ ਕੇ ਕੋਈ ਇਹਨਾਂ ਨੂੰ ਫੋਨ ਨਾ ਲਾਵੇ। ਇਹ ਆਪਾਂ ਸਿਰਫ ਵੀਡੀਓ ਬਣਾਈ ਸ਼ੌਂਕੀਆ ਤੌਰ ਤੇ। ਵੀਰ ਹੋਣੀ ਕੋਈ ਵੀ ਜਾਨਵਰ ਨਹੀਂ ਇਹਦੇ ਵਿੱਚ ਵੇਚਣ ਵਾਸਤੇ। ਤੇ ਜਿਹੜਾ ਭੈਣ ਭਰਾ ਫੋਨ ਨਾ ਲਾਵੇ ਇਹਨਾਂ ਨੂੰ ਵੀ ਇਹਨਾਂ ਨੇ ਕੋਈ ਵੀ ਜਾਨਵਰ ਨਹੀਂ ਸੇਲ ਕਰਨਾ ਵੀਰ ਜੀ। ਇਹ ਸਿਰਫ ਸ਼ੌਂਕੀਆ ਤੌਰ ਤੇ ਆਪਾਂ ਵੀਡੀਓ ਬਣਾਈ ਜੇ। ਲਓ ਵੀਰ ਜੀ, ਸਾਰੇ ਜਾਨਵਰ ਇੱਕ ਨਹੀਂ ਵੇਖ ਸਕਦੇ ਵੀਰ ਜੀ।
ਬਾਕੀ ਮੱਝ ਚੈੱਕ।
ਸ਼ੌਂਕ ਬਹੁਤ ਬਾਬਾ ਜੀ ਹੋਣਾ ਨੂੰ। ਆਪਣੇ ਇਸ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਲਓ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਇੱਕੋ ਮਿੰਟ, ਮੈਂ ਗਾਂਹ ਕਰਦਾ। ਰਾਜਾ ਨਾ ਮਾਈ ਦਾ ਚੱਕਾ ਵੇਖਣਾ, ਵੇਖਦਾ ਬੱਚੇ ਵੀ ਰਹੀ ਮਾਈ।